ਆ ਜਾਓ ਭਾਜੀ, ਤੁਹਾਨੂੰ ਹੁਣ ਲੈ ਚੱਲਦੇ ਹਾਂ ਭਿਖੋਵਾਲ ਸਾਹਿਬ। ਅੱਜ ਦਾ ਵਲੌਗ ਹੈਗਾ ਸਾਡਾ ਭਿਖੋਵਾਲ ਸਾਹਿਬ। ਅਸੀਂ ਬਾਈਕ ਤੇ ਚੱਲੇ ਹਾਂ ਜੀ, ਬੱਚਿਆਂ ਦੇ ਨਾਲ ਆਪਾਂ ਜਾਣਾ ਜੀ। ਆਪਾਂ ਕੱਕੋ ਅੱਜੋਵਾਲ ਤੇ ਨਿਕਲ ਪਏ ਹਾਂ ਜੀ। ਆ ਕੱਕੋ ਰੋਡ, ਪਠਾਨਕੋਟ ਰੋਡ, ਅੱਗੇ ਮੇਨ ਰੋਡ ਆ ਜਾਣਾ ਜੀ। ਬਸ ਉਹ ਰੋਡ ਤੇ ਸਾਨੂੰ 10 ਜਾਂ 20 ਮਿੰਟ ਲੱਗਣੇ ਆ ਜੀ। ਹਾਲ ਮੇਨ ਰੋਡ ਆਈ ਹੈਗੀ ਆ। ਆ ਮੇਨ ਰੋਡ ਤੋਂ ਹੁੰਦੇ ਹੋਏ ਆਪਾਂ ਇੱਥੋਂ 5 ਕਿਲੋਮੀਟਰ ਦਾ ਸਫ਼ਰ ਹੈ ਜੀ ਸਾਡਾ ਤੇ 5 ਜਾਂ 10 ਮਿੰਟ ਲੱਗਣਗੇ। ਸਾਡੀ ਵੀਡੀਓ ਨੂੰ ਕੱਟਿਓ ਨਾ, ਸਕਿੱਪ ਨਾ ਕਰਿਓ ਤੇ ਵੀਡੀਓ ਨੂੰ ਲਾਸਟ ਤੱਕ ਦੇਖਦੇ ਰਹੋ। ਮੇਲਾ ਬਹੁਤ ਵਧੀਆ ਲੱਗਿਆ ਜੀ। ਅੱਜ ਅਸੀਂ ਚੱਲੇ ਹਾਂ ਭਿਖੋਵਾਲ ਸਾਹਿਬ ਗੁਰਦੁਆਰਾ ਦੁੱਖ ਨਿਵਾਰਨ। ਇਹ ਬਹੁਤ ਵਧੀਆ ਜਗ੍ਹਾ ਹੈਗੀ ਹੈ ਜੀ। ਇੱਥੇ ਲੋਕੀ ਦੂਰੋਂ ਦੂਰੋਂ ਸੰਗਤਾਂ ਆਉਂਦੀਆਂ ਤੇ ਮੰਗਲਵਾਰ ਤੇ ਐਤਵਾਰ ਨੂੰ ਇੱਥੇ ਸਤਸੰਗ ਹੁੰਦਾ ਜੀ। ਇੱਥੇ ਬਾਬਾ ਜੀ ਹੁੰਦੇ ਸੀਗੇ ਕੋਈ, ਉਹ ਸਤਸੰਗ ਕਰਦੇ ਹੁੰਦੇ ਸੀਗੇ ਕਿਸ ਟਾਈਮ ਤੇ। ਆਪਾਂ ਉੱਥੇ ਤੁਹਾਨੂੰ ਲੈ ਕੇ ਚੱਲਦੇ ਹਾਂ। ਵੀਡੀਓ ਨੂੰ ਜ਼ਿਆਦਾ ਲੰਬਾ ਨਾ ਕਰਦੇ ਹੋਏ ਆਪਾਂ ਵੀਡੀਓ ਥੋੜ੍ਹੀ ਜਿਹੀ ਤੇਜ਼ ਕਰ ਦਿੰਦੇ ਹਾਂ। ਜਲਦੀ ਜਲਦੀ ਤੁਹਾਨੂੰ ਵੀ ਲੈ ਕੇ ਚੱਲਦੇ ਹਾਂ ਤੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਦੇ ਹਾਂ ਤੇ ਤੁਹਾਨੂੰ ਵੀ ਕਰਾਉਂਦੇ ਹਾਂ ਜੀ।
ਦੋਨੋਂ ਪਾਸੇ ਬਣਾ ਕੇ ਰੱਖੇ ਅੱਡੇ। ਹਾਂ, ਤੁਸੀਂ ਦੇਖ ਸਕਦੇ ਹੋ ਜੀ ਭਾਜੀ, ਮੇਲੇ 'ਚ ਰਸ਼ ਵੀ ਬਹੁਤ ਜ਼ਿਆਦਾ ਹੋ ਗਿਆ ਹੈਗਾ। ਆਪਾਂ ਬਸ ਹੌਲੀ ਹੌਲੀ ਆਪਾਂ ਗੁਰਦੁਆਰੇ ਵੱਲ ਨੂੰ ਚੱਲਦੇ ਹਾਂ ਜੀ। ਆਹ ਦੇਖ ਲਓ, ਮੇਲੇ ਦੀਆਂ ਦੁਕਾਨਾਂ ਲੱਗੀਆਂ ਹੋਈਆਂ ਨੇ, ਪੂਰਾ ਬਾਜ਼ਾਰ ਸਜਿਆ ਹੋਇਆ ਜੀ। ਹਾਂਜੀ ਵੀਰ ਜੀ, ਆਪਾਂ ਦੇਖ ਲਓ ਜੀ ਗੁਰਦੁਆਰਾ ਸਾਹਿਬ ਪਹੁੰਚ ਚੁੱਕੇ ਹਾਂ ਜੀ। ਉਹ ਸਾਹਮਣੇ ਤੁਹਾਨੂੰ ਗੁਰਦੁਆਰਾ ਸਾਹਿਬ ਨਜ਼ਰ ਆਉਂਦਾ। ਬਸ ਆਪਾਂ ਗੇਟ 'ਚੋਂ ਐਂਟਰ ਕਰਨਾ ਤੇ ਗੁਰਦੁਆਰਾ ਸਾਹਿਬ ਦੇ ਤੁਹਾਨੂੰ ਦਰਸ਼ਨ ਕਰਾਵਾਂਗੇ ਜੀ।
ਹਾਂ, ਦੇਖ ਲਓ ਬਈ ਸਾਰੀ ਸੰਗਤਾਂ, ਜਿੰਨੀ ਵੀ ਸੰਗਤਾਂ ਇਹ ਚੱਲੀਆਂ ਹੋਈਆਂ, ਬਹੁਤ ਦੂਰੋਂ ਦੂਰੋਂ ਆਉਂਦੀਆਂ। ਆਹ ਦੇਖ ਲਓ ਜੀ, ਆਹ ਕਰੋ ਦਰਸ਼ਨ ਜੀ, ਆਹ ਸਾਲਾਨਾ ਮੇਲਾ ਜੀ, ਜਿਹੜਾ ਹਰੇਕ ਸਾਲ ਦੇ ਸਾਲ ਲੱਗਦਾ ਜੀ। ਆਹ ਦੇਖ ਲਓ, ਗੁਰਦੁਆਰੇ ਦੇ ਅੰਦਰ ਆ ਗਏ ਹਾਂ ਅਸੀਂ। ਅੰਦਰ ਵੀ ਤੁਹਾਨੂੰ ਬਹੁਤ ਭਾਰੀ ਰਸ਼ ਦੇਖਣ ਨੂੰ ਮਿਲਦਾ ਹੈਗਾ ਜੀ। ਆਹ ਦੇਖ ਲਓ, ਗੱਡੀਆਂ, ਮੋਟਰਸਾਈਕਲ, ਕਾਰਾਂ ਲੱਗੀਆਂ ਹੋਈਆਂ ਨੇ। ਬਸ ਅੰਦਰ ਨੂੰ ਜਾਣਾ ਆਪਾਂ, ਮੱਥਾ ਟੇਕਣਾ ਜੀ। ਮੱਥਾ ਟੇਕ ਕੇ ਤੁਹਾਨੂੰ ਅੱਗੇ ਗੁਰਦੁਆਰਾ ਸਾਹਿਬ ਦੀ ਵੀ ਵੀਡੀਓ ਦਿਖਾਵਾਂਗੇ ਤੇ ਮੇਲੇ ਦੀ ਵੀਡੀਓ ਵੀ ਦਿਖਾਵਾਂਗੇ। ਵੀਡੀਓ ਨੂੰ ਸਕਿੱਪ ਨਾ ਕਰਿਓ ਵੀ, ਐਂਡ ਤੱਕ ਦੇਖਿਓ। ਉੱਦਾਂ ਫੁੱਲ ਰੌਣਕਾਂ ਹੈਗੀਆਂ ਜੀ ਗੁਰਦੁਆਰਾ ਸਾਹਿਬ ਦੇ ਵਿੱਚ। ਕਿਤੇ ਵੀ ਤੁਸੀਂ ਚੱਲ ਜਾਓ ਗੁਰਦੁਆਰਿਆਂ ਦੇ ਵਿੱਚ ਤੇ ਰੌਣਕਾਂ ਫੁੱਲ ਹੀ ਹੁੰਦੀਆਂ ਜੀ, ਕਿਉਂਕਿ ਸੱਚੇ ਪੱਕੇ ਦਰਬਾਰਾਂ ਦੇ। ਆਹ ਦੇਖ ਲਓ ਬਈ, ਗੱਡੀ ਵੀ ਬਹੁਤ ਵਧੀਆ ਲਾਈ ਹੋਈ ਹੈ ਲੋਕਾਂ ਨੇ। ਲੋਕੀ ਵੀਡੀਓ ਬਣਾਉਂਦੇ ਪਏ ਆ ਇੱਥੇ ਗੱਡੀਆਂ ਤੇ। ਛਬੀਲਾਂ ਲਾਉਣ ਵਾਲਿਆਂ ਨੇ ਭਾਈ ਛਬੀਲਾਂ ਲਾਉਣ ਦੀ ਕਮਾਲ ਕੀਤੀ ਪਈ ਹੈ ਬਈ, ਸਿਰਾ ਹੀ ਕਰਤਾ ਬਈ ਬਿਲਕੁਲ ਹੀ। ਆਹ ਦੇਖ ਲਓ, ਮੱਥਾ ਮੁੱਥਾ ਟੇਕ ਲਿਆ ਸੀਗਾ, 10 ਮਿੰਟ ਬਾਹਰ ਨੂੰ ਆਏ ਆ ਜੀ। ਧੁੱਪ ਵੀ ਬਹੁਤ ਤੇਜ਼ ਆ, ਬਸ ਬੱਚਿਆਂ ਨੂੰ 10 ਮਿੰਟ ਘੁਮਾਉਣਾ, ਬੱਚੇ ਸਾਡੇ ਨਾਲ ਤੁਰੇ ਫਿਰਦੇ ਆ ਤੇ ਆਪਾਂ ਫਿਰ ਘਰ ਨੂੰ ਚੱਲ ਜਾਣਾ ਜੀ। ਆਹ ਇੱਕ ਦ੍ਰਿਸ਼ ਤੁਹਾਨੂੰ ਇੱਥੇ ਦਾ ਵੀ ਦਿਖਾ ਦਿੰਦੇ ਆ ਜੀ, ਬਹੁਤ ਸੋਹਣਾ ਬਣਿਆ ਹੈਗਾ, ਪੂਰੀ ਹਰਿਆਲੀ ਆ। ਦੇਖ ਲਓ ਗੁਰਦੁਆਰਾ ਸਾਹਿਬ ਉਹ ਸਾਹਮਣੇ, ਬਹੁਤ ਹੀ ਸੋਹਣਾ ਸੁੰਦਰ ਗੁਰਦੁਆਰਾ ਸਾਹਿਬ ਹੈਗਾ ਜੀ। ਜੇ ਤੁਸੀਂ bhikhowal gurudwara ਸਾਹਿਬ ਨੂੰ ਮੰਨਦੇ ਹੋ ਜੀ, ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਬਾਈ ਕਮੈਂਟਾਂ 'ਚ ਵਾਹਿਗੁਰੂ ਨਾ ਲਿਖਣਾ ਭੁੱਲਿਓ ਬਾਈ। ਆਹ ਦੇਖ ਲਓ ਜੀ, ਦੇਖੋ ਜੀ, ਕਰੋ ਦਰਸ਼ਨ। ਜੰਨਤ ਆ ਬਈ, ਪੂਰੀ ਜੰਨਤ। ਬੱਚਿਆਂ ਦਾ ਵੀ ਬਈ ਗਰਮੀ 'ਚ ਬਹੁਤ ਬੁਰਾ ਹਾਲ ਹੋਇਆ ਪਿਆ। ਦੇਖ ਲਓ, ਛਾਂ ਛਾਂ ਲੱਭਦੇ ਫਿਰਦੇ ਆ ਵਿਚਾਰੇ। ਚਲੋ ਫਿਰ ਹੁਣ ਤੁਹਾਨੂੰ ਬਾਹਰ ਮੇਲੇ ਵੱਲ ਨੂੰ ਲੈ ਚੱਲਦੇ ਹਾਂ ਤੇ ਇੱਕ ਗੇੜੀ ਤੁਹਾਨੂੰ ਮੇਲੇ ਦੀ ਲਵਾ ਦਿੰਦੇ ਹਾਂ। चले हूँ मैं।
ਭਗਉਤੀ ਜੀ ਕੀ ਪਾਤਸ਼ਾਹੀ 10ਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਇ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸ ਹੋਈ ਸਹਾਇ। ਅਰਜਨ ਹਰਗੋਬਿੰਦ ਨੌ ਸਿਮਰੋ ਸ੍ਰੀ ਹਰਿ ਰਾਇ।
ਹਾਂ, ਦੇਖ ਲਓ ਜੀ, ਪੰਡਾਲ 'ਚ ਆ ਚੁੱਕੇ ਆ ਬਾਹਰ ਨੂੰ ਜੀ। ਇੱਥੇ ਸਤਸੰਗ ਦਾ ਪ੍ਰੋਗਰਾਮ ਲੱਗਿਆ ਹੋਇਆ ਜੀ। ਤਾਂ ਇੱਥੇ ਸਤਸੰਗ ਹੋ ਰਿਹਾ ਲੋਕੀ। ਹਾਂਜੀ ਭਾਜੀ, ਆਪਾਂ ਗੁਰਦੁਆਰਾ ਸਾਹਿਬ ਜਿੱਥੇ ਸਤਸੰਗ ਦਾ ਪ੍ਰੋਗਰਾਮ ਚੱਲ ਰਿਹਾ, ਆਪਾਂ ਸਤਸੰਗ ਦੇ ਵਿੱਚ ਆ ਗਏ ਹਾਂ ਜੀ। ਇੱਥੇ ਇੱਕ ਬਹੁਤ ਹੀ ਵੱਡਾ ਪੰਡਾਲ ਬਣਿਆ ਹੋਇਆ। ਜਿਵੇਂ ਕਿ ਮੈਂ ਤੁਹਾਨੂੰ ਪਹਿਲੇ ਵੀ ਦੱਸਿਆ ਸੀਗਾ ਮੋਟਰਸਾਈਕਲ 'ਤੇ ਆਉਂਦੇ ਵਾਰ ਕਿ ਇੱਥੇ ਹਰੇਕ ਐਤਵਾਰ ਅਤੇ ਮੰਗਲਵਾਰ ਨੂੰ ਸਤਸੰਗ ਹੁੰਦਾ ਜੀ। ਅਤੇ ਜਿਹੜਾ ਵੀ ਇੱਥੇ ਸੱਚੇ ਦਿਲੋਂ ਆਪਣੀ ਕੋਈ ਵੀ ਇੱਛਾ ਲੈ ਕੇ ਆਉਂਦਾ, ਉਹ ਸਾਰੀਆਂ ਪੂਰੀਆਂ ਹੁੰਦੀਆਂ ਜੀ। ਇਹ ਦੁੱਖ ਨਿਵਾਰਨ ਗੁਰਦੁਆਰਾ ਤੁਹਾਨੂੰ ਮੈਂ ਦੱਸਿਆ ਹੀ ਸੀਗਾ, ਇੱਥੇ ਦੁੱਖਾਂ ਦਾ ਨਿਵਾਰਨ ਜ਼ਰੂਰ ਹੁੰਦਾ ਜੀ। ਫਿਲਹਾਲ ਤਾਂ ਕਿਸੇ ਵੀ ਗੁਰਦੁਆਰੇ ਸੱਚੀ ਭਾਵਨਾ ਨਾਲ, ਸੱਚੇ ਦਿਲ ਨਾਲ ਤੁਸੀਂ ਚੱਲ ਜਾਓ, ਤੁਹਾਡਾ ਪਾਰ ਉਤਾਰਾ ਜ਼ਰੂਰ ਹੋਣਾ ਜੀ। ਆਪਾਂ ਗੁਰੂ ਦੇ ਚਰਨਾਂ 'ਚ ਆਏ ਹਾਂ ਜੀ, ਗੁਰੂ ਦੇ ਚਰਨਾਂ 'ਚ ਇਹੀ ਅਰਦਾਸ ਕਰਾਂਗੇ ਕਿ ਤੁਸੀਂ ਸਾਰੇ ਹੀ ਚੜ੍ਹਦੀ ਕਲਾ 'ਚ ਰਹੋ, ਤੁਹਾਨੂੰ ਸਾਰਿਆਂ ਨੂੰ ਰੱਬ ਸੁੱਖ ਰੱਖੇ ਅਤੇ ਸਾਰਿਆਂ ਨੂੰ ਠੀਕ ਠਾਕ ਰੱਖੇ, ਤੁਹਾਡਾ ਸਾਰਿਆਂ ਦਾ ਭਲਾ ਹੋਵੇ ਜੀ। ਜਿੰਨੇ ਵੀ ਦੂਰੋਂ ਦੂਰੋਂ ਵਿਚਾਰੇ ਆਏ ਆ ਦਰਸ਼ਨ ਕਰਨ ਨੂੰ, ਸਾਰਿਆਂ ਨੂੰ ਰੱਬ ਠੀਕ ਠਾਕ ਰੱਖੇ ਅਤੇ ਖੁਸ਼ ਰੱਖੇ।
ਜਿੱਥੇ ਵੀ ਬੰਦੇ ਰਹਿੰਦੇ ਆ, ਸਾਰੇ ਖੁਸ਼ ਰਹਿਣ ਜੀ। ਆਹ ਦੇਖ ਲਓ ਜੀ, ਸਤਸੰਗ ਬਹੁਤ ਹੀ ਵਧੀਆ ਚੱਲ ਰਿਹਾ ਹੈਗਾ, ਲੋਕੀ ਸਤਸੰਗ ਸੁਣ ਰਹੇ ਆ। ਵੈਸੇ ਆਪਾਂ ਜਿਹੜੇ ਕੰਮਾਂ ਨੂੰ ਆਈਦਾ ਗੁਰਦੁਆਰਾ ਸਾਹਿਬ ਦੇ ਵਿੱਚ, ਜ਼ਿਆਦਾ ਮੇਲਿਆਂ ਵਿੱਚ ਧਿਆਨ ਦੇਣਾ ਚਾਹੀਦਾ ਸਾਨੂੰ, ਗੁਰੂ ਵੱਲ ਵੀ ਧਿਆਨ ਦੇਣਾ ਚਾਹੀਦਾ। ਜਿਹੜੇ ਲੋਕੀ ਦਿੰਦੇ ਆ ਚਲੋ ਵਧੀਆ, ਜਿਹੜੇ ਨਹੀਂ ਦਿੰਦੇ ਉਹ ਵੀ ਵਧੀਆ ਜੀ। ਆਪਾਂ ਕਿਸੇ ਨੂੰ ਮਾੜਾ ਨਹੀਂ ਕਹਿ ਸਕਦੇ, ਕਿਉਂਕਿ ਆਪਾਂ ਕਦੇ ਵੀ ਕਿਸੇ ਨੂੰ ਮਾੜਾ ਨਹੀਂ ਤੱਕਣਾ ਅਤੇ ਮਾੜਾ ਕਹਿਣਾ ਵੀ ਨਹੀਂ ਭਾਜੀ।
ਆਹ ਦੇਖ ਲਓ ਜੀ, ਗੁਰਦੁਆਰਾ ਭਿਖੋਵਾਲ ਸਾਹਿਬ ਆਪਾਂ ਪਹੁੰਚ ਗਏ ਹਾਂ ਜੀ।
ਗੁਰਦੁਆਰਾ ਭਿਖੋਵਾਲ ਸਾਹਿਬ।
ਚੰਦੂ, ਲੈਣੇ ਝੂਟੇ? ਝੂਟੇ ਲੈਣੇ ਆ? ਗੱਡੀ ਤੇ ਬਹਿ ਜਾ, ਬਹਿ ਜਾ, ਤੇਰੀ ਵੀਡੀਓ ਬਣਾਉਂਦਾ ਆ। ਬਹਿਣਾ ਕਿਉਂ? ਚਲੋ ਪਾਣੀ ਪੀਣੇ ਕਹੀ ਜਾਣਾ ਮਰਤਾ ਕੋਲ ਦਾ।